Sarbjit sangrurvi ਦੀ ਰਚਨਾ। ਜਿੱਥੇ ਜਾਈਏ ਲੋਕ ਹਸਾਈਏ, ਢਿੱਡੀਂ ਪੀੜਾਂ ਪਾ ਦਿੰਦੇ। ਜਿੱਥੇ ਜਾਈਏ ਲੋਕ ਹਸਾਈਏ, ਢਿੱਡੀਂ ਪੀੜਾਂ ਪਾ ਦਿੰਦੇ। ਕਿਸੇ ਦੇ ਆਖਣ ਤੇ ਕਈ ਵਾਰੀ, ਕਿਸੇ ਦੇ ਆਖਣ ਤੇ ਕਈ ਵਾਰੀ ਗੀਤ ਨਾ ਸੁਣਾਉਂਦੇ। ਦਿਲ ਕੀਤਾ ਤਾਂ ਗਾ ਦਿੰਦੇ, ਦਿਲ ਕੀਤਾ ਤਾਂ ਗਾ ਦਿੰਦੇ। ਕੀ ਹੋਇਆ ਜੇ ਅਸੀਂ ਕਈ ਵਾਰੀ ਮੇਲਾ ਦੇਖਣੋਂ ਤਰਸ ਜਾਂਦੇ। ਅਸੀਂ ਤਾਂ ਜਾਈਏ ਜਿੱਥੇ ਸੰਗਰੂਰ ਵੀ, ਉੱਥੇ ਹੀ ਮੇਲਾ ਲਾ ਦਿੰਦੇ, ਉੱਥੇ ਹੀ ਮੇਲਾ ਲਾ ਦਿੰਦੇ।